ਦੋਸਤੋ, ਦੇਖੋ ਇਸ ਅੰਗਰੇਜ਼ਨ ਭੈਣ ਨੇ ਕਿੰਨਾ ਵਧੀਆ ਸ਼ਬਦ ਗਾਇਆ, ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਵੈਸੇ ਤਾਂ ਹਰ ਇੱਕ ਨੂੰ ਆਪਣੀ ਮਾਂ ਬੋਲੀ ਪਿਆਰੀ ਹੁੰਦੀ ਹੈ, ਪਰ ਜਦੋਂ ਕਿਸੇ ਦੂਜੀ ਭਾਸ਼ਾ ਵਾਲਾ ਕਿਸੇ ਦੂਸਰੀ ਭਾਸ਼ਾ ਦੇ ਵਿੱਚ ਗੱਲ ਕਰਦਾ, ਦੂਜੇ ਸੂਬੇ, ਦੂਜੇ ਦੇਸ਼ ਦੀ ਭਾਸ਼ਾ 'ਚ ਗੱਲ ਕਰਦਾ, ਤਾਂ ਸੱਚ ਜਾਣਿਓ ਬੜਾ ਮਾਣ ਮਹਿਸੂਸ ਹੁੰਦਾ, ਖਾਸ ਕਰਕੇ ਪੰਜਾਬੀ, ਜਿਹੜੀ ਕਿ ਆਪਣੇ ਗੁਰੂਆਂ, ਪੀਰਾਂ, ਮਹਾਰਾਜਿਆਂ ਦੀ ਵੀ ਬੋਲੀ ਰਹੀ ਹੈ, ਗੁਰਮੁਖੀ। ਤਾਂ ਬੜਾ ਵਧੀਆ ਲੱਗਦਾ ਜਦੋਂ ਕੋਈ ਖਾਸ ਕਰਕੇ ਸਿੱਖ ਧਰਮ ਦੀ ਉਸਤਤ ਕਰਦਾ, ਸਿੱਖ ਧਰਮ ਨੂੰ ਰਿਸਪੈਕਟ ਦਿੰਦਾ, ਤਾਂ ਫਿਰ ਆਪਣੀ ਵੀ ਉਸ ਨੂੰ ਰਿਸਪੈਕਟ ਦੇਣੀ ਬਣਦੀ ਹੈ, ਆਪਣਾ ਵੀ ਫਰਜ਼ ਬਣਦਾ। ਸੋ ਸੁਣੋ, ਬੜੇ ਸੋਹਣੇ ਤਰੀਕੇ ਨਾਲ ਇਸ ਅੰਗਰੇਜ਼ਣ ਨੇ ਸ਼ਬਦ ਗਾਇਨ ਕੀਤਾ। ਸੁਣ ਕੇ ਕਮੈਂਟ ਕਰਕੇ waheguru ਲਾਜ਼ਮੀ ਲਿਖ ਕੇ ਜਾਇਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਵੀਡੀਓ ਹਰੇਕ ਪੰਜਾਬੀ ਦੇ ਫੋਨ 'ਚ ਪਹੁੰਚਣੀ ਚਾਹੀਦੀ ਹੈ, ਹਰੇਕ ਸਿੱਖ ਦੇ ਫੋਨ 'ਚ ਪਹੁੰਚਣੀ ਚਾਹੀਦੀ ਹੈ। ਇਹ ਆਪਣਾ ਤੁਸੀਂ ਫਰਜ਼ ਸਮਝ ਲਓ, ਚਾਹੇ ਬੇਨਤੀ ਸਮਝ ਲਓ, ਸ਼ੇਅਰ ਲਾਜ਼ਮੀ ਕਰਿਓ। ਦੇਖੋ ਪੂਰੀ ਵੀਡੀਓ।
Waheguru, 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 waheguru.